ਵੀਡੀਓ ਬਣਾਇਆ ਪਤੰਦਰਾ, ਪਹਿਲੇ ਹੀ ਸਵਾਲ ਹੀ ਪੁੱਛ ਲਿਆ ਤੂੰ। ਉਹ ਕਹਿੰਦਾ ਵੀ ਭੰਗੜੇ ਵਾਲਾ ਗਾਣਾ ਲਾਉਣਾ, ਤੇ ਮੈਂ ਆਖਿਆ ਵੀ ਥੋੜ੍ਹੇ ਜਿਹੇ ਵੀ ਆਹ ਗਾਣਾ ਚੱਲ ਲੈਣ ਦੇ, ਫੇਰ ਆਪਾਂ ਉਹ ਕਰਦੇ ਹਾਂ। ਤੇ ਉਹ ਪਰ ਵਾਰ-ਵਾਰ ਬੰਦਾ ਕਹੀ ਜਾਂਦਾ ਸੀ ਵੀ ਨਹੀਂ, ਬੰਦ ਕਰਦੇ, ਬੰਦ ਕਰਦੇ। ਤੇ ਉਹਨੇ ਥੋੜ੍ਹੀ ਜਿਹੀ ਉਹਦੀ ਵੋਕਲ ਟੋਨ ਛੇੜ ਕੇ ਉਹ ਵੀਡੀਓ ਬਣਾ ਕੇ ਕਹਿੰਦਾ ਵੀ ਇਹਦੀ ਆਵਾਜ਼ ਖਰਾਬ ਹੋ ਗਈ, ਲਾੜੇ ਨੇ ਕਰਾਤਾ ਪ੍ਰੋਗਰਾਮ ਬੰਦ। ਉਹ ਵੀਡੀਓ ਵਾਇਰਲ ਹੋ ਗਈ। ਇਹ ਜਿਹੜਾ ਇੱਕ ਸੀਗਾ ਵੀਡੀਓ ਬਣਾਇਆ ਪਤੰਦਰਾ, ਪਹਿਲੇ ਹੀ ਸਵਾਲ ਹੀ ਪੁੱਛ ਲਿਆ ਤੂੰ, ਠੀਕ ਹੈ, ਉੱਥੋਂ ਹੀ, ਕਿਉਂਕਿ ਉਹ ਐਕਚੁਅਲੀ ਜਿਹੜੇ ਆ ਸੋਸ਼ਲ ਮੀਡੀਆ ਵਾਲੇ ਸੱਜਣ ਮਿੱਤਰ ਨੇ ਤੁਹਾਡੇ ਵਰਗੇ ਪਿਆਰੇ, ਹਨਾ, ਉਹ ਫਿਰ ਕੁਛ ਨਾ ਕੁਛ, ਅੱਜ ਕੱਲ੍ਹ ਸਿੱਧੀ ਗੱਲ ਚੱਲਦੀ ਨਹੀਂ ਤੇ ਪੁੱਠੀ ਗੱਲ ਜ਼ਿਆਦਾ ਚੱਲਦੀ ਹੈ। ਉਹ ਐਕਚੁਅਲੀ ਗੱਲ ਇਹ ਸੀਗੀ ਕਿ ਗਾਣਾ ਮੈਂ ਸਟੇਜ 'ਤੇ ਗਾ ਰਿਹਾ ਸੀਗਾ, ਵਿਆਹ ਦਾ ਪ੍ਰੋਗਰਾਮ ਸੀ, ਅਤੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਦੋਂ ਅਸੀਂ ਪਰਫੋਰਮ ਕਰਦੇ ਹਾਂ ਤਾਂ ਸਾਨੂੰ ਇਹ ਹੁੰਦਾ ਵੀ ਜਦੋਂ ਜੋੜੀ ਨੱਚਦੀ ਆ ਉਦੋਂ ਅਸੀਂ ਕਪਲ ਡਾਂਸ ਕਰੀਏ, ਹੈ ਨਾ, ਉਹਨਾਂ ਨੂੰ ਵੀ ਬੰਦਾ ਬਾਹਰੋਂ ਆਇਆ ਪੜ੍ਹਿਆ ਲਿਖਿਆ। ਅਤੇ ਪਰ ਉਹ ਸੀਗਾ ਵਿਚਾਰਾ ਥੋੜ੍ਹਾ ਜਿਹਾ ਦੇਸੀ, ਉਹ ਕਹਿੰਦਾ ਵੀ ਨਹੀਂ, ਮੈਂ ਭੰਗੜੇ ਵਾਲਾ ਗਾਣਾ ਲਾਉਣਾ। ਮਤਲਬ ਤੈਨੂੰ ਇਹ ਕਰਾਮਾਤ ਹੈ ਤੁਹਾਡੇ ਵਰਗਿਆਂ ਦੀ, ਕਿੱਦਾਂ ਹੋਈ। ਮੈਂ ਵੀ ਉਹ ਕਹਿੰਦਾ ਵੀ ਭੰਗੜੇ ਵਾਲਾ ਗਾਣਾ ਲਾਉਣਾ, ਅਤੇ ਮੈਂ ਆਖਿਆ ਵੀ ਥੋੜ੍ਹੇ ਜਿਹੇ ਵੀ ਆਹ ਗਾਣਾ ਚੱਲ ਲੈਣ ਦੇ, ਫੇਰ ਆਪਾਂ ਉਹ ਕਰਦੇ ਹਾਂ। ਅਤੇ ਉਹ ਪਰ ਵਾਰ-ਵਾਰ ਬੰਦਾ ਕਹੀ ਜਾਂਦਾ ਸੀ ਵੀ ਨਹੀਂ, ਬੰਦ ਕਰਦੇ, ਬੰਦ ਕਰਦੇ। ਅਤੇ ਉਹਨੇ ਥੋੜ੍ਹੀ ਜਿਹੀ ਉਹਦੀ ਵੋਕਲ ਟੋਨ ਛੇੜ ਕੇ ਉਹ ਵੀਡੀਓ ਬਣਾ ਕੇ ਕਹਿੰਦਾ ਵੀ ਇਹਦੀ ਆਵਾਜ਼ ਖਰਾਬ ਹੋ ਗਈ, ਲਾੜੇ ਨੇ ਕਰਾਤਾ ਪ੍ਰੋਗਰਾਮ ਬੰਦ। ਅਤੇ ਉਹ ਵੀਡੀਓ ਵਾਇਰਲ ਹੋ ਗਈ ਅਤੇ ਉਹਦੇ ਨਾਲ ਕੰਮ 'ਤੇ ਅਸਰ ਪੈਂਦਾ, ਕਿਉਂਕਿ ਜਿਨ੍ਹਾਂ ਨੇ ਪ੍ਰੋਗਰਾਮ ਬੁੱਕ ਕੀਤਾ ਸੀ ਉਹਨਾਂ ਨੂੰ ਦੇਖਣ ਨੂੰ ਜਾਂਦਾ ਵੀ ਖਣੀ ਸੱਚੀ ਇੱਦਾਂ ਹੋ ਗਿਆ। ਸੋ ਇਹ ਗਾਣਾ ਜਵਾਬ ਦੇ ਦੂ ਸਾਰੀਆਂ ਗੱਲਾਂ ਦਾ, ਇਹ ਉਸੇ ਵਾਸਤੇ ਹੀ ਆ।
It means ਕਿ ਜਿਹੜਾ ਇਹ ਗਾਣਾ ਤੁਸੀਂ ਕੱਢਿਆ ਹੈ, ਇਹ ਉਸ ਇੰਸੀਡੈਂਟ ਦਾ ਜਵਾਬ ਹੈ ਤੁਹਾਡਾ?
ਨਹੀਂ, ਮਤਲਬ ਸਪੈਸ਼ਲ ਤਾਂ ਨਹੀਂ ਹੈਗਾ ਉਹਦੇ ਵਾਸਤੇ ਕੋਈ ਗਾਣਾ ਜਵਾਬ ਨਹੀਂ ਹੈਗਾ, ਪਰ ਜਿਵੇਂ ਜਿੰਨੀਆਂ ਕੁ ਮੈਂ ਜ਼ਿਆਦਾਤਰ ਮੈਨੂੰ ਬਾਬੇ ਦੀ ਕਿਰਪਾ ਨਾਲ ਮੈਂ ਕਿਸੇ ਕੰਟਰੋਵਰਸੀ ਵਿੱਚ ਫਸਿਆ ਨਹੀਂ, ਕਿਸੇ ਗੱਲ 'ਚ ਨਹੀਂ ਆਇਆ, ਸਾਫ਼ ਸੁਥਰਾ ਜਿਹਾ ਕੰਮ ਕਰੀਦਾ। ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੇ ਜ਼ਿਆਦਾ ਪਿਆਰ ਕਰਨ ਵਾਲੇ ਹੁੰਦੇ ਨੇ ਨਾ, ਉਹ ਕਿਤੇ ਨਾ ਕਿਤੇ ਉਂਗਲ ਲਾ ਦਿੰਦੇ ਨੇ।
ਇਹ ਇੱਕ ਪਿਆਰ ਕਰਨ ਦਾ
ਵੀਡੀਓ ਬਣਾਇਆ ਪਤੰਦਰਾ, ਪਹਿਲੇ ਹੀ ਸਵਾਲ ਹੀ ਪੁੱਛ ਲਿਆ ਤੂੰ। ਉਹ ਕਹਿੰਦਾ ਵੀ ਭੰਗੜੇ ਵਾਲਾ ਗਾਣਾ ਲਾਉਣਾ, ਤੇ ਮੈਂ ਆਖਿਆ ਵੀ ਥੋੜ੍ਹੇ ਜਿਹੇ ਵੀ ਆਹ ਗਾਣਾ ਚੱਲ ਲੈਣ ਦੇ, ਫੇਰ ਆਪਾਂ ਉਹ ਕਰਦੇ ਹਾਂ। ਤੇ ਉਹ ਪਰ ਵਾਰ-ਵਾਰ ਬੰਦਾ ਕਹੀ ਜਾਂਦਾ ਸੀ ਵੀ ਨਹੀਂ, ਬੰਦ ਕਰਦੇ, ਬੰਦ ਕਰਦੇ। ਤੇ ਉਹਨੇ ਥੋੜ੍ਹੀ ਜਿਹੀ ਉਹਦੀ ਵੋਕਲ ਟੋਨ ਛੇੜ ਕੇ ਉਹ ਵੀਡੀਓ ਬਣਾ ਕੇ ਕਹਿੰਦਾ ਵੀ ਇਹਦੀ ਆਵਾਜ਼ ਖਰਾਬ ਹੋ ਗਈ, ਲਾੜੇ ਨੇ ਕਰਾਤਾ ਪ੍ਰੋਗਰਾਮ ਬੰਦ। ਉਹ ਵੀਡੀਓ ਵਾਇਰਲ ਹੋ ਗਈ। ਇਹ ਜਿਹੜਾ ਇੱਕ ਸੀਗਾ ਵੀਡੀਓ ਬਣਾਇਆ ਪਤੰਦਰਾ, ਪਹਿਲੇ ਹੀ ਸਵਾਲ ਹੀ ਪੁੱਛ ਲਿਆ ਤੂੰ, ਠੀਕ ਹੈ, ਉੱਥੋਂ ਹੀ, ਕਿਉਂਕਿ ਉਹ ਐਕਚੁਅਲੀ ਜਿਹੜੇ ਆ ਸੋਸ਼ਲ ਮੀਡੀਆ ਵਾਲੇ ਸੱਜਣ ਮਿੱਤਰ ਨੇ ਤੁਹਾਡੇ ਵਰਗੇ ਪਿਆਰੇ, ਹਨਾ, ਉਹ ਫਿਰ ਕੁਛ ਨਾ ਕੁਛ, ਅੱਜ ਕੱਲ੍ਹ ਸਿੱਧੀ ਗੱਲ ਚੱਲਦੀ ਨਹੀਂ ਤੇ ਪੁੱਠੀ ਗੱਲ ਜ਼ਿਆਦਾ ਚੱਲਦੀ ਹੈ। ਉਹ ਐਕਚੁਅਲੀ ਗੱਲ ਇਹ ਸੀਗੀ ਕਿ ਗਾਣਾ ਮੈਂ ਸਟੇਜ 'ਤੇ ਗਾ ਰਿਹਾ ਸੀਗਾ, ਵਿਆਹ ਦਾ ਪ੍ਰੋਗਰਾਮ ਸੀ, ਅਤੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਦੋਂ ਅਸੀਂ ਪਰਫੋਰਮ ਕਰਦੇ ਹਾਂ ਤਾਂ ਸਾਨੂੰ ਇਹ ਹੁੰਦਾ ਵੀ ਜਦੋਂ ਜੋੜੀ ਨੱਚਦੀ ਆ ਉਦੋਂ ਅਸੀਂ ਕਪਲ ਡਾਂਸ ਕਰੀਏ, ਹੈ ਨਾ, ਉਹਨਾਂ ਨੂੰ ਵੀ ਬੰਦਾ ਬਾਹਰੋਂ ਆਇਆ ਪੜ੍ਹਿਆ ਲਿਖਿਆ। ਅਤੇ ਪਰ ਉਹ ਸੀਗਾ ਵਿਚਾਰਾ ਥੋੜ੍ਹਾ ਜਿਹਾ ਦੇਸੀ, ਉਹ ਕਹਿੰਦਾ ਵੀ ਨਹੀਂ, ਮੈਂ ਭੰਗੜੇ ਵਾਲਾ ਗਾਣਾ ਲਾਉਣਾ।
ਮਤਲਬ ਤੈਨੂੰ ਇਹ ਕਰਾਮਾਤ ਹੈ ਤੁਹਾਡੇ ਵਰਗਿਆਂ ਦੀ, ਕਿੱਦਾਂ ਹੋਈ? ਮੈਂ ਵੀ ਉਹ ਕਹਿੰਦਾ ਵੀ ਭੰਗੜੇ ਵਾਲਾ ਗਾਣਾ ਲਾਉਣਾ, ਤੇ ਮੈਂ ਆਖਿਆ ਵੀ ਥੋੜ੍ਹੇ ਜਿਹੇ ਵੀ ਆਹ ਗਾਣਾ ਚੱਲ ਲੈਣ ਦੇ, ਫੇਰ ਆਪਾਂ ਉਹ ਕਰਦੇ ਹਾਂ। ਤੇ ਉਹ ਪਰ ਵਾਰ-ਵਾਰ ਬੰਦਾ ਕਹੀ ਜਾਂਦਾ ਸੀ ਵੀ ਨਹੀਂ, ਬੰਦ ਕਰਦੇ, ਬੰਦ ਕਰਦੇ। ਤੇ ਉਹਨੇ ਥੋੜ੍ਹੀ ਜਿਹੀ ਉਹਦੀ ਵੋਕਲ ਟੋਨ ਛੇੜ ਕੇ ਉਹ ਵੀਡੀਓ ਬਣਾ ਕੇ ਕਹਿੰਦਾ ਵੀ ਇਹਦੀ ਆਵਾਜ਼ ਖਰਾਬ ਹੋ ਗਈ, ਲਾੜੇ ਨੇ ਕਰਾਤਾ ਪ੍ਰੋਗਰਾਮ ਬੰਦ। ਤੇ ਉਹ ਵੀਡੀਓ ਵਾਇਰਲ ਹੋ ਗਈ ਤੇ ਉਹਦੇ ਨਾਲ ਕੰਮ 'ਤੇ ਅਸਰ ਪੈਂਦਾ, ਕਿਉਂਕਿ ਜਿਨ੍ਹਾਂ ਨੇ ਪ੍ਰੋਗਰਾਮ ਬੁੱਕ ਕੀਤਾ ਸੀ ਉਹਨਾਂ ਨੂੰ ਦੇਖਣ ਨੂੰ ਜਾਂਦਾ ਵੀ ਖਣੀ ਸੱਚੀ ਇੱਦਾਂ ਹੋ ਗਿਆ। ਸੋ ਇਹ ਗਾਣਾ ਜਵਾਬ ਦੇ ਦੂ ਸਾਰੀਆਂ ਗੱਲਾਂ ਦਾ, ਇਹ ਉਸੇ ਵਾਸਤੇ ਹੀ ਆ।
It means ਕਿ ਜਿਹੜਾ ਇਹ ਗਾਣਾ ਤੁਸੀਂ ਕੱਢਿਆ ਹੈ, ਇਹ ਉਸ ਇੰਸੀਡੈਂਟ ਦਾ ਜਵਾਬ ਹੈ ਤੁਹਾਡਾ?
ਨਹੀਂ, ਮਤਲਬ ਸਪੈਸ਼ਲ ਤਾਂ ਨਹੀਂ ਹੈਗਾ ਉਹਦੇ ਵਾਸਤੇ ਕੋਈ ਗਾਣਾ ਜਵਾਬ ਨਹੀਂ ਹੈਗਾ, ਪਰ ਜਿਵੇਂ ਜਿੰਨੀਆਂ ਕੁ ਜ਼ਿਆਦਾਤਰ ਮੈਨੂੰ ਬਾਬੇ ਦੀ ਕਿਰਪਾ ਨਾਲ ਮੈਂ ਕਿਸੇ ਕੰਟਰੋਵਰਸੀ ਵਿੱਚ ਫਸਿਆ ਨਹੀਂ, ਕਿਸੇ ਗੱਲ 'ਚ ਨਹੀਂ ਆਇਆ, ਸਾਫ਼ ਸੁਥਰਾ ਜਿਹਾ ਕੰਮ ਕਰੀਦਾ। ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੇ ਜ਼ਿਆਦਾ ਪਿਆਰ ਕਰਨ ਵਾਲੇ ਹੁੰਦੇ ਨੇ ਨਾ, ਉਹ ਕਿਤੇ ਨਾ ਕਿਤੇ ਉਂਗਲ ਲਾ ਦਿੰਦੇ ਨੇ।
ਇਹ ਪਿਆਰ ਕਰਨ ਦਾ।